ਤੇ ਹਾਂਜੀ, ਫਿਰ ਇਹ ਵੀ ਗੱਲ ਆ ਵੀ ਇੱਕ ਤੁਸੀਂ ਬੜਾ ਤੁਹਾਡੇ ਤੇ ਨਾ ਇਲਜ਼ਾਮ ਜਿਹਾ ਲੱਗਦਾ ਵਾ, ਸਾਰਿਆਂ ਤੇ ਲੱਗ ਜਾਂਦਾ, ਮੇਰੇ ਤੇ ਵੀ ਲਾ ਦਿੰਦੇ ਵੀ ਤੁਸੀਂ RSS ਦੇ ਬੰਦੇ ਜੇ।
ਹਾਂਜੀ।
ਇਹ ਕੀ ਸਕੀਮ ਆ ਵੀ ਤੁਹਾਨੂੰ ਉਹਨਾਂ ਚੈੱਕ ਆਉਂਦਾ, ਤੁਹਾਨੂੰ ਤਨਖਾਹ ਆਉਂਦੀ ਆ, ਕਿਹੜੇ ਕਿਹੜੇ ਬੰਦੇ ਨਾਲ ਲਿੰਕ ਆ ਤੁਹਾਡਾ RSS ਦੇ ਨਾਲ? ਕੋਈ ਬਾਰੇ ਦੇ ਵੀ ਕਦੀ ਦਾ ਚਾਨਣਾ ਪਾ ਦਿਓ।
ਦੇਖੋ ਮੇਰੀ ਗੱਲ ਮੇਰੀ ਗੱਲ ਸੁਣੋ, ਸਵਾਲ ਤੁਸੀਂ ਹੁਣ ਮੈਨੂੰ ਉਸ ਟਾਈਮ ਤੇ ਪੁੱਛਿਆ ਜਿਸ ਟਾਈਮ ਤੇ ਵਿਚਾਰਿਆਂ ਦੀ ਨਿੱਕਰਾਂ ਦੀਆਂ ਫੋਟੋਆਂ ਆ ਗਈਆਂ ਨਾ।
ਹਾਂਜੀ।
ਹੁਣ ਤੇ ਤੁਸੀਂ ਵੇਖ ਹੀ ਲਿਆ ਵੀ ਉੱਥੇ ਮੇਰੇ ਖਿਆਲ 'ਚ ਉਹਦੇ ਹੁਸ਼ਿਆਰਪੁਰ ਤਲਵਾੜੇ ਲਾਗੇ ਹੋਇਆ ਕਿ RSS ਦਾ ਪ੍ਰੋਗਰਾਮ, ਉਹ 'ਚ ਨਾ ਨਹੀਂ ਵੇਖਿਆ ਨਾ, ਨਾਨਕਸਰ ਦਾ ਇੱਕ ਬਾਬਾ ਚਲੇ ਗਿਆ ਉੱਥੇ, ਹਨਾ।
ਅੱਛਾ, ਮੈਂ ਨਹੀਂ ਵੇਖੀਆਂ। ਅੱਛਾ ਅੱਛਾ ਅੱਛਾ
ਉਹ 'ਚ ਗਿਆ ਤੇ ਉਹ ਹੰਸਰੇ ਵਿਚਾਰੇ ਨੂੰ ਸਟੇਟਮੈਂਟ ਦੇਣੀ ਪਈ, ਕਹਿੰਦਾ ਸਾਡਾ ਉਸ ਬਾਬੇ ਨਾਲ ਸੰਬੰਧ ਹੀ ਕੋਈ ਨਹੀਂ ਹੈਗਾ। ਇਹ ਤੇ ਉਹ ਹਿਸਾਬ ਆ ਵੀ ਜਿਹੜਾ ਇਹ ਮਿੰਟੋ ਮਿੰਟ ਸੰਬੰਧ ਤੋੜ ਲੈਂਦੇ ਆਪਣਾ, ਸਾਡਾ ਨਹੀਂ ਉਹ ਬਾਬੇ ਨਾਲ ਸੰਬੰਧ ਹੈਗਾ।
ਅੱਛਾ। ਹੂੰ ਹੂੰ
ਤੇ ਇੱਕ ਉਹ ਮੰਡੀ ਵਾਲਾ ਬਾਬਾ ਉਹ ਚਲੇ ਗਿਆ ਹਰਿਆਣੇ, ਤੇ ਉਹਦੀਆਂ ਵੀ ਵੀਡੀਓ ਇੱਥੇ ਫੋਟੋ ਫਾਟੋ ਵਾਹਵਾ ਵਾਇਰਲ ਹੋਈਆਂ। ਕਿਹੜੇ ਅੱਛਾ ਹੁਣ ਤੁਸੀਂ ਵੇਖੋ ਉਹਦੀ ਉਹਦੀ ਸਟੇਜ ਤੇ ਕਿੰਨੇ ਪ੍ਰਚਾਰਕ ਜਾਂਦੇ ਆ, ਠੀਕ ਹੈ।
ਹੂੰ
ਹੁਣ ਮੇਰੇ ਕੋਲ ਮੇਰੇ ਕੋਲ ਨਾਂ ਨਾ ਪੁੱਛਿਓ ਤੁਹਾਡੀ ਵੀਡੀਓ 'ਚ ਵੀ ਕਿਹੜੇ ਕਿਹੜੇ ਪ੍ਰਚਾਰਕ, ਸਾਰਿਆਂ ਨੂੰ ਪਤਾ ਵੀ ਮੰਡੀ ਵਾਲੇ ਦੇ ਦੀਵਾਨਾਂ 'ਚ ਕੌਣ ਜਾਂਦਾ।
ਮੈਂ ਸਮਝ ਗਿਆ। ਹੂੰ ਹੂੰ
ਤੇ ਇਹ ਹੁਣ ਤੁਸੀਂ ਆਪੇ ਅੰਦਾਜ਼ਾ ਲਾਓ ਵੀ ਕੜੀਆਂ ਕਿੱਥੋਂ ਜੁੜਦੀਆਂ। ਤੇ ਅੱਛਾ ਵੇਖੋ ਉਹ ਜੋ ਹੁਣ ਅੱਜ ਉਹਨੇ ਅਕਾਲ ਤਖਤ ਤੇ ਬੰਦੇ ਭੇਜੇ ਆਪਣੇ ਮੰਡੀ ਵਾਲੇ ਬਾਬੇ ਨੇ ਵੀ ਮੈਂ ਮੈਨੂੰ ਗੁੰਮਰਾਹ ਕਰਕੇ ਲੈ ਗਏ, ਮੈਨੂੰ ਨਹੀਂ ਪਤਾ ਉੱਥੇ ਆਹ ਪ੍ਰੋਗਰਾਮ ਹੋਣਾ ਜਾਂ ਕਿੱਦਾਂ ਨਾ। ਵੇਖੋ ਤੁਹਾਨੂੰ ਕੋਈ ਕਾਰਡ ਆਉਂਦਾ ਨਾ ਵਿਆਹ ਦਾ, ਤੁਸੀਂ ਪਹਿਲਾਂ ਪੜ੍ਹਦੇ ਜੇ ਵੀ ਕਿਹੜੇ ਪੈਲਸ 'ਚ ਬਰਾਤ ਆਉਣੀ ਆ ਤੇ ਕਿਹੜੇ ਗੁਰਦੁਆਰੇ ਆਨੰਦ ਕਾਰਜ ਹੋਣਾ, ਇਹਦਾ ਮੁੰਡਾ ਤੇ ਕੁੜੀ ਕਿਹੜੀ, ਸਾਰਾ ਪਤਾ ਹੁੰਦਾ, ਬੇਟੀ ਕਿ ਪਤਾ ਤਾਂ।
ਹੂੰ ਕਿਹਦਾ ਮੁੰਡਾ, ਉਹ ਕੁੜੀ ਕਿਹੜੀ, ਪਿਤਾ ਦਾ ਨਾਮ, ਮਾਤਾ ਦਾ ਨਾਮ, ਦਾਦੇ ਦਾ ਵੀ ਲਿਖਿਆ ਹੁੰਦਾ।
ਤੇ ਐਡੇ ਵੱਡੇ ਤੁਹਾਨੂੰ ਉਹ ਤੇ ਇਹ ਵੀ ਜੇ ਤਾਂ ਰੌਲਾ ਪੈ ਗਿਆ, ਠੀਕ ਆ ਨਾ, ਨਹੀਂ ਨਹੀਂ ਹਾਂਜੀ ਹਾਂਜੀ, ਜੇ ਤੇ ਨਾ ਰੌਲਾ ਪਿਆ ਤਾਂ ਵਾਹ ਭਲੀ, ਜੇ ਰੌਲਾ ਪੈ ਗਿਆ ਚੱਕ ਲਈ ਗੱਲ ਤੇ ਫਿਰ ਦੂਜਾ ਪਾਸਾ ਰੱਖ ਲੈਣਾ ਵੀ ਅਸੀਂ ਸਾਨੂੰ ਮਾਫ ਕਰ ਦਿਓ।
ਅੱਛਾ, ਟੀਕਾ ਲਾ ਕੇ ਵੇਖਿਆ। ਹਾਂ, ਮੁੱਕਰ ਜੋ।
ਅੱਛਾ ਫਿਰ ਵੀ ਬਾਬਾ ਆਪ ਨਹੀਂ ਗਿਆ, ਆਪਣਾ ਵਫਦ ਭੇਜਿਆ ਉਹਨੇ, ਵਫਦ ਹੀ ਭੇਜਿਆ, ਆਪਣੇ ਬੰਦੇ ਭੇਜੇ ਉੱਥੇ ਆਪ।
ਹੂੰ ਅੱਛਾ, ਅਕਾਲ ਤਖਤ ਤਾਂ ਮੈਂ ਵਾਹ ਕਮਾਲ ਦੀ ਗੱਲ ਆ।
ਹਾਂਜੀ ਆ ਉੱਥੇ ਗਿਆ ਜੀ, ਉਹ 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 ਜੀ ਉਹ ਵੀ ਫੜ ਕੇ ਰੱਖਣ ਡਿਆ ਜੀ, ਹਾਂਜੀ ਵੀ ਮੈਂ RSS ਦੇ ਪ੍ਰੋਗਰਾਮ 'ਚ ਗਿਆ ਵਾਂ ਤੇ ਇਸ ਕਰਕੇ ਮੈਨੂੰ ਗੁੰਮਰਾਹ ਕਰਕੇ ਉੱਥੇ ਲੈ ਗਏ ਆ, ਕਿਉਂਕਿ ਉੱਥੇ ਬਾਬਾ ਪੂਰੀ ਉਹਦੀ ਜਿਹੜੀ ਉਹ ਜਿੱਦਾਂ ਟ੍ਰੈਫਿਕ ਪੁਲਿਸ ਵਾਲੇ ਨਹੀਂ ਕਰਦੇ ਇੱਦਾਂ ਬਾਬਾ ਉੱਥੇ ਮਤਲਬ ਸਲੂਟ ਸਲਾਰ ਜੋ ਵੀ ਕਰਦੇ ਉੱਥੇ ਕਰਨ ਡਿਆ।
ਹੂੰ ਹੂੰ ਜਿਹੜਾ ਉਹਨਾਂ ਦਾ ਸਲੂਟ ਹੁੰਦਾ, ਹਾਂ ਜਿੱਦਾਂ ਵੀ ਕਰਦੇ। ਹਾਂ।
ਕਾਫੀਆਂ ਫੋਟੋ ਹੋਈਆਂ। ਇੱਕ ਹੋਰ ਅੱਜ ਤੁਸੀਂ ਇਹਦੇ ਨਾਲ ਅਗਲੀ ਗੱਲ ਹੁਣ ਇਹ ਵੇਖੋ, ਸ਼ੁਕਰ ਕਰੋ ਜੀ ਵੀ ਸਾਡੇ ਕਿਸੇ ਵੀ ਮਿਸ਼ਨਰੀ ਪ੍ਰਚਾਰਕ ਦਾ, ਜਿੰਨੇ ਵੀ ਮਿਸ਼ਨਰੀ ਕਾਲਜ ਹੈਗੇ ਆ, ਵੀ ਅਜੇ ਕਿਸੇ ਪ੍ਰਿੰਸੀਪਲ ਦਾ, ਕਿਸੇ ਸਟਾਫ ਦੇ ਮੈਂਬਰ ਦਾ, ਕਿਸੇ ਇਹਨਾਂ ਦੇ ਸਮਾਗਮਾਂ 'ਚ ਜਾਂ RSS ਵਾਲਿਆਂ ਦੀ ਕਿਸੇ ਫੋਟੋ ਜਾਂ ਜਾਂ ਜਦੋਂ ਜਾਂਦੇ ਤੇ ਫੋਟੋਆਂ ਕਿੱਥੋਂ ਹੋਣੀਆਂ, ਜੇ ਮੰਨ ਲਓ ਜਾਂਦੇ ਹੋਣ ਤੇ ਫੋਟੋਆਂ ਨਾ ਲਾਉਣਗੇ, ਜੋ ਇਹਨਾਂ ਦੀਆਂ ਫੋਟੋਆਂ ਭੇਜਦੇ ਸਾਡੀ ਇਹਨਾਂ ਦੇ ਕੋਲ ਨਹੀਂ ਆਉਣਗੀਆਂ, ਕਿਉਂਕਿ ਸਾਡਾ ਕਿਉਂਕਿ ਹਰ ਇੱਕ ਨੂੰ ਪਤਾ ਕੌਣ ਵਾ।
ਹੂੰ ਹੂੰ ਹੂੰ
ਹੁਣ ਜਿੱਡਾ ਬਾਹਰੋਂ ਧਾਰਮਿਕ ਬਣਦਾ ਨਾ ਬੰਦਾ, ਸ਼ੱਕ ਪੈਂਦਾ ਵਾ ਵੀ ਉਨਾ ਹੀ ਬੰਦਾ ਅੰਦਰੋਂ ਇਹ ਦੂਜੇ ਬੰਨੇ ਨਿਕਲਣਾ। ਸਾਨੂੰ ਨਹੀਂ ਨਹੀਂ ਕਹਿੰਦੇ ਵੀ ਕੌਣ ਸਰਕਾਰੀ ਕੌਣ ਨਹੀਂ, ਇਹ ਤਾਂ ਹੁਣ ਆਪੇ ਚੈੱਕ ਕਰਕੇ ਵੇਖ ਲਓ। ਅੱਛਾ ਤੁਸੀਂ ਵੇਖੋ ਹੁਣ ਕੁਝ ਨਿਹੰਗ ਬਾਬੇ ਕੋਲ, ਰਾਧਾ ਸਵਾਮੀ ਕੋਲ ਫੋਟੋ ਉਹਦੀ ਵੀ ਆਈ ਗਈ ਹੈ ਨਾ ਫੋਟੋਆਂ, ਮਤਲਬ ਇਹ ਯਾਰ ਸਾਰਿਆਂ ਥਾਵਾਂ ਤੇ ਜਾ ਕੇ ਵੀ ਪੰਥਕ ਵਾ।
ਹੂੰ
ਤੇ ਅਸੀਂ ਗੁਰਮਤਿ ਦੀ ਗੱਲ ਕਰਕੇ ਵੀ ਸਰਕਾਰੀ ਆ।
ਫਿਰ
ਮੇਰੇ ਖਿਆਲ 'ਚ ਇਹ ਤੁਹਾਨੂੰ ਸਾਰਾ ਲੋਕਾਂ ਨੂੰ ਪਤਾ ਵੀ ਸਰਕਾਰੀ ਕੌਣ ਹੈਗੇ ਤੇ ਕੌਣ ਨਹੀਂ ਹੈਗੇ।
ਫਿਰ ਤੁਹਾਨੂੰ ਨਹੀਂ ਆਉਂਦੀ ਟ੍ਰੈਫਿਕ ਪੁਲਿਸ ਵਾਲੀ ਨਹੀਂ ਸੀ ਸਿਖਾਈ ਤੁਹਾਨੂੰ ਕਿਤੇ ਏਦਾਂ ਏਦਾਂ ਕਰਕੇ ਵੀ ਇਹਨੂੰ ਟ੍ਰੈਫਿਕ ਨਿਕਲ ਜੇ?
ਨਾ ਸਾਡਾ ਉਹ ਤੇ ਗੱਲ ਆ
ਨਹੀਂ, ਇਹ ਤੁਹਾਨੂੰ ਨਹੀਂ ਸਿਖਾਉਂਦੇ?
ਇਹ ਇਹ ਤਾਂ ਹੀ ਜੇ ਜੇ ਅਸੀਂ ਉਧਰ ਚੱਲ ਜਾਈਏ ਨਾ ਫਿਰ ਸਾਡਾ ਵਿਰੋਧ ਅੱਜ ਬੰਦ ਹੋ ਜੇ।
ਹਾਂ।
ਸੱਚਾਈ ਪਤਾ ਕੀ ਆ, ਜੇ ਅੱਜ ਅਸੀਂ ਉਧਰ ਚੱਲ ਜਾਈਏ ਨਾ ਵਿਰੋਧ ਸਾਡਾ ਅੱਜ ਹੀ ਬੰਦ ਹੋ ਜਾਣਾ।
ਅੱਛਾ, ਹਾਂ ਹਾਂ, ਤੁਹਾਡੀ ਬੱਲੇ ਬੱਲੇ ਹੋ ਜਾਏ।
ਬੱਲੇ ਬੱਲੇ ਨਾ ਕਹਿਣਾ ਇਹ ਵੀ ਇੱਕੋ ਹੀ ਆ। ਚੱਕਰ ਇਹ ਆ ਨਾ ਵੀ ਅਸੀਂ ਹੁਣ ਉਸ ਖੂਹ ਚੋਂ ਪਾਣੀ ਨਹੀਂ ਪੀਤਾ ਨਾ, ਜਿੱਥੋਂ ਜਿਵੇਂ ਤੁਸੀਂ ਕਹਾਣੀ ਨਹੀਂ ਸੁਣੀ ਇੱਕ ਵੀ ਇੱਕ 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 ਰਾਜੇ ਦੇ ਰਾਜ ਵਿੱਚ ਨਾ ਸਾਰੇ ਲੋਕ ਹੀ ਪਾਗਲ ਹੋ ਗਏ।
ਹੂੰ ਨਹੀਂ। ਅੱਛਾ।
ਇੱਕ ਉਹਦੇ ਵਜ਼ੀਰ ਰਾਜਾ ਦਾ ਵੀ ਇਹ ਸਾਰੇ ਪਾਗਲ ਆ, ਮੈਂ ਇਹਨਾਂ ਤੇ ਰਾਜ ਕਿੱਦਾਂ ਕਰਨਾ।
ਆਂਦਾ ਵੀ ਗੱਲ ਇਹ ਆ ਵੀ ਤੈਨੂੰ ਰਾਜ ਕਰਨ ਵਾਸਤੇ ਤੈਨੂੰ ਤਰੀਕਾ ਦੱਸਦਾ ਵੀ ਇਹਨਾਂ ਨੇ ਉਹ ਖੂਹ ਚੋਂ ਪਾਣੀ ਪੀ ਲਿਆ ਵਾ, ਤੂੰ ਜਿਹੜਾ ਪਾਣੀ ਪੀਂਦਾ ਪਾਗਲ ਹੋ ਜਾਂਦਾ।
ਹੂੰ
ਆਂਦਾ ਯਾਰ ਉਹ ਬੜਾ ਕੰਮ ਖਰਾਬ ਹੋ ਗਿਆ ਫਿਰ ਤੇ ਮੈਂ ਤੇ ਫਿਰ ਮੈਂ ਮੈਨੂੰ ਇਹ ਤੇ ਰਾਜਾ ਆਪਣਾ ਨਵਾਂ ਚੁਣ ਲੈਣਗੇ।
ਹੂੰ
ਆਂਦਾ ਵੀ ਜੇ ਤੂੰ ਚਾਹੁੰਦਾ ਇਹ ਤੇ ਰਾਜ ਕਰਨਾ, ਤੂੰ ਵੀ ਇਸੇ ਖੂਹ ਚੋਂ ਪਾਣੀ ਪੀ ਲੈ, ਤੂੰ ਵੀ ਕਮਲਾ ਹੋ ਜਾ ਫਿਰ ਤਾਂ ਕਿ ਤੂੰ ਰਾਜ ਕਰਦਾ ਫਿਰੇ।
ਤੂੰ ਵੀ ਕਮਲਾ ਹੋ ਜਾ।
ਹੁਣ ਚੱਕਰ ਇਹ ਆ ਵੀ ਅੱਜ ਅੱਜ ਹਿਸਾਬ ਲਾ ਲਓ ਵੀ ਜਿਹੜੇ ਖੂਹ ਤੋਂ ਇਹ ਲੋਕ ਪਾਣੀ ਪੀ ਰਹੇ ਆ, ਇਹ ਚਾਹੁੰਦੇ ਵੀ ਇਹ ਵੀ ਇਸੇ ਖੂਹ ਤੋਂ ਪਾਣੀ ਪੀ ਲੈਣ, ਤਾਂ ਕਿ ਅਸੀਂ ਆਨੇ ਅਸੀਂ ਰਾਜ ਨਹੀਂ ਕਰਨਾ ਭਾਈ, ਅਸੀਂ ਤਾਂ ਲੋਕਾਂ ਨੂੰ ਜਾਗਰੂਕ ਕਰਨਾ, ਲੋਕਾਂ ਨੂੰ ਸਮਝਾਉਣਾ ਵਾ।
ਹੂੰ ਹੂੰ
ਬਾਣੀ ਜੋ ਕੁਝ ਲਿਖਿਆ, ਬਾਣੀ ਦੀ ਵਿਚਾਰ ਲੋਕਾਂ ਜਾ ਰਹੀ ਹੈ, ਲੋਕਾਂ ਨੂੰ ਸਮਝ ਆਉਣ ਲੱਗ ਗਿਆ। ਅੱਜ ਹਰ ਬੰਦੇ ਨੂੰ ਸਹੀ ਅਸਲ ਦਾ ਪਤਾ ਲੱਗ ਗਿਆ ਵਾ ਵੀ ਅਸਲ ਕੀ ਆ ਤੇ ਗਲਤ ਕੀ ਆ, ਨਕਲ ਕੀ ਆ, ਪਤਾ ਲੱਗਦਾ ਜਾ ਰਿਹਾ। ਜਿਉਂ ਜਿਉਂ ਲੋਕਾਂ 'ਚ ਬਾਣੀ ਦੀ ਵਿਚਾਰ ਜਾ ਰਹੀ ਹੈ ਨਾ, ਬਹੁਤ ਪਰਿਵਾਰ, ਮੈਂ ਤੁਹਾਨੂੰ ਐਗਜ਼ਾਮਪਲ ਦਿੰਦਾ ਇਸੇ ਸਾਲ ਦੀ,
ਹੂੰ
ਜਦੋਂ ਮੈਂ ਦੋ ਹਜ਼ਾਰ ਪੰਦਰਾਂ 'ਚ ਆਇਆ ਸੀ ਨਾ ਕੈਲੀਫੋਰਨੀਆ, ਉਸ ਟਾਈਮ ਦਾ ਇੱਕ ਬਹੁਤ ਜ਼ਿਆਦਾ ਕੱਟੜ ਵਿਰੋਧੀ ਡੇਰੇਦਾਰਾਂ ਦਾ, ਜਦੋਂ ਐਰਕੀ ਮੈਨੂੰ ਮਿਲਿਆ ਆ ਤੇਈ ਚੱਲਣ ਡਿਆ ਚੌਵੀ, ਹਾਂਜੀ ਹਾਂਜੀ, ਵਿਰੋਧੀ ਵਿਚਾਰਧਾਰਾ ਦਾ, ਮੇਰਾ ਵਿਚਾਰਾ ਕਿਹੜੀ ਕੋਈ ਦੁਸ਼ਮਣੀ ਉਹਦੀ।
ਹੂੰ ਤੁਹਾਡਾ ਵਿਰੋਧੀ ਸੀ ਉਦੋਂ। ਹੂੰ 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 ਹੂੰ
ਪੰਜਾਬ ਮਿਲਿਆ ਮੈਨੂੰ, ਕਹਿੰਦਾ ਜੀ ਮੈਂ ਉਦੋਂ ਹੋਰ ਸੀ, ਮੈਨੂੰ ਸਮਝ ਨਹੀਂ ਸੀ ਆਈ, ਹੁਣ ਮੈਂ ਬਾਣੀ ਪੜ੍ਹੀ ਤੇ ਤੁਹਾਨੂੰ ਸੁਣਿਆ, ਹੁਣ ਸਮਝ ਲੱਗਿਆ ਵੀ ਤੁਸੀਂ ਬਾਣੀ ਦੀ ਗੱਲ ਕਰਦੇ। ਇਸ ਵਾਰ ਬੰਦੇ ਨੇ ਸਮਾਗਮ ਕਰਾਇਆ। ਇਹਦਾ ਮਤਲਬ ਇਹ ਹੋਇਆ ਕਿ ਜਦੋਂ ਬੰਦਾ ਆਪ ਸਮਝ ਜਾਣਾ, ਸਮਝ ਆ ਜਾਂਦੀ ਵੀ ਨਹੀਂ ਯਾਰ ਇਹ ਇਹ ਬੰਦੇ ਗਲਤ ਨਹੀਂ ਹੈਗੇ, ਅਸਲ 'ਚ ਦੁਸ਼ਮਣ ਅਸੀਂ ਇਹਨਾਂ ਨੂੰ ਸਮਝ ਕੇ ਬੈਠੇ ਹਾਂ, ਦੁਸ਼ਮਣ ਤੇ ਹੋਰ ਆ ਸਾਡੇ।
ਮਾਝੇ ਦੇ ਨੇ ਉਹ।
ਹਾਂਜੀ
ਮਾਝੇ ਦੇ ਇੱਕ ਆਪਣੇ ਹੋਰ ਵੀਰ ਆ, ਛੋਟਾ ਵੀਰ ਆਪਣਾ, ਤੇ ਆ amritpal Singh, ਉਹ ਵੀ ਲੋਕ ਸਭਾ ਦੀ ਚੋਣ ਜਿੱਤੇ।
ਹਾਂਜੀ ਹਾਂਜੀ
ਤੁਹਾਡਾ ਵੀ ਹਲਕਾ ਉੱਥੇ ਪੈਂਦਾ ਤੇ ਸਾਡਾ ਵੀ ਉੱਥੇ ਪੈਂਦਾ, ਤੇ ਕਾਫੀ ਬਹੁਤ ਤਾਦਾਦ ਨਾਲ ਜਿੱਤੇ।
ਹਾਂਜੀ ਹਾਂਜੀ।
ਤੁਹਾਨੂੰ ਤੁਹਾਡਾ ਕੀ ਵਿਚਾਰ ਆ ਵੀ ਜਿਹੜੀ ਉਹਨਾਂ ਇਲੈਕਸ਼ਨ ਲੜੀ ਆ ਉਹ ਸਹੀ ਕੀਤਾ ਵਾ, ਵਧੀਆ ਕੀਤਾ?
ਵੇਖੋ ਜੀ, ਜੇ ਪਬਲਿਕ ਨੇ ਵੋਟਾਂ ਪਾ ਕੇ ਉਹਨੂੰ ਜਿਤਾਇਆ ਵਾ ਤੇ ਉਹਨੂੰ ਆਪਾਂ ਮਾੜਾ ਥੋੜ੍ਹਾ ਕਹਿ ਸਕਦੇ ਹਾਂ।
ਹੂੰ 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 ਹੂੰ
ਉਹ ਕਈ ਵਾਰੀ ਸਾਡਿਆਂ ਨੂੰ ਇੱਦਾਂ ਬਣਾ ਕੇ ਪੇਸ਼ ਕੀਤਾ ਜਾਂਦਾ ਵੀ ਜਿਵੇਂ ਅਸੀਂ ਉਹਦੇ ਦੁਸ਼ਮਣ ਵਾਂ, ਸਾਡੀ ਉਹਦੇ ਨਾਲ ਕੋਈ ਦੁਸ਼ਮਣੀ ਥੋੜ੍ਹਾ ਹੈਗੀ ਆ।
ਹਾਂ ਹਾਂ ਬਿਲਕੁਲ।
ਦੇਖੋ ਸਾਡੇ ਪਿੰਡ ਆਏ, ਪ੍ਰਚਾਰ ਕੀਤਾ ਉਹਨਾਂ ਨੇ, ਕੋਈ ਚਲੋ ਸ਼ਬਦ ਅੱਗੇ ਪਿੱਛੇ ਹੋਇਆ, ਜੋ ਵੀ ਮਤਲਬ ਗੱਲ ਆਪਾਂ ਪੁਰਾਣੀ ਛੱਡ ਦਈਏ, ਹੈ ਨਾ।
ਤੁਹਾਨੂੰ ਲੱਗਦਾ ਵੀ ਵਿੱਚ ਉਹਨਾਂ ਦਾ ਪ੍ਰੋਗਰਾਮ ਹੈ ਨਹੀਂ, ਇੱਥੇ ਵੀ ਕਿਸੇ ਨੇ ਭੜਕਾਇਆ ਵਿੱਚ ਵੀ ਕਿਸੇ ਨੇ?
ਉਹ ਚ ਭੜਕਾਇਆ ਜੋ ਵੀ ਹੋਇਆ, ਬਾਅਦ ਚ ਉਹਦੇ ਚਾਚੇ ਉਹਦੇ ਚਾਚੇ ਨੇ ਉਹਨੂੰ ਗੱਲ ਕਰ ਲਈ ਉਹਦੇ ਨਾਲ ਸਾਰੀ ਗੱਲ ਵੀ ਆਹ ਗੱਲ ਸੀ, ਸਾਡੀ ਕੋਈ ਦੁਸ਼ਮਣੀ ਥੋੜ੍ਹਾ।
ਅੱਛਾ। ਹੂੰ
ਗੱਲ ਤੇ ਇਹ ਸੀ ਵੀ ਜਿਹੜੇ ਸਾਨੂੰ ਉਦੋਂ ਟਾਰਗੇਟ ਕਰਦੇ ਸੀ, ਅਸੀਂ ਤੇ ਅੱਜ ਵੀ ਉੱਥੇ ਹੀ ਖਲੋਤੇ ਹਾਂ।
ਹੂੰ
ਅਸੀਂ ਕਹਿੰਦੇ ਸੀ ਵੀ ਕਾਨੂੰਨ ਦੇ ਦਾਇਰੇ 'ਚ ਰਹਿ ਕੇ, ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਤੁਸੀਂ ਸਮਾਜ ਦੀ ਗੱਲ ਕਰੋ ਭਾਈ।
ਹੂੰ
ਨਾ ਪਹਿਲਾਂ ਹੀ ਆਪਾਂ ਨੁਕਸਾਨ ਕਿੰਨਾ ਚੱਲਿਆ ਚੁਰਾਸੀ ਜੋ ਕੁਝ ਹੋਇਆ, ਆਪਾਂ ਕੁਝ ਭੁੱਲਿਆ ਥੋੜ੍ਹਾ ਆਪਾਂ ਨੂੰ, ਹਨਾ, ਵੀ ਕਿੰਨਾ ਕੁਝ ਅੱਜ ਤੱਕ ਇਨਸਾਫ ਨਹੀਂ, ਚੁੱਲ੍ਹਿਆਂ 'ਚ ਘਾਹ ਹੋ ਗਿਆ ਪਿਆ ਉਹਨਾਂ ਦੇ, ਹਨਾ, ਜਿਹੜੇ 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 ਪਰਿਵਾਰਾਂ ਦੇ ਨੁਕਸਾਨ ਉਸ ਟਾਈਮ ਹੋਇਆ, ਪੁੱਛ ਕੇ ਵੇਖੋ ਉਹਨਾਂ ਪਰਿਵਾਰਾਂ ਨੂੰ, ਠੀਕ ਹੈ।
ਹੂੰ ਬਿਲਕੁਲ। ਹੂੰ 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 ਬਿਲਕੁਲ।
ਦੂਜਾ ਪੱਖ ਆਪਾਂ ਜੇ ਲਈਏ ਵੀ ਜਿਹੜੇ ਉਸ ਵਕਤ ਸਭ ਤੋਂ ਵੱਧ ਗਜੇ ਮਾਰਦੇ ਸੀ, ਉਹ ਤੇ ਅੱਜ ਉਹਦੇ ਭਾਈ amritpal Singh ਦੇ ਵਿਰੋਧ 'ਚ ਬੋਲ ਰਹੇ ਆ।
ਹੂੰ
ਤੁਹਾਨੂੰ ਪਤਾ ਇਹ ਕਿਹੜੇ ਬੰਦੇ ਜਿਹੜੇ ਉਸ ਵਕਤ ਸਭ ਤੋਂ ਵੱਧ ਗਜੇ ਮਾਰਦੇ ਵੀ ਸਾਡਾ ਇਹ ਆ, ਸਾਡਾ ਉਹ ਆ, ਉਹ ਤੇ ਵਿਰੋਧ ਵਿੱਚ ਭੁਗਤ ਰਿਹਾ। ਅਸੀਂ ਤੇ ਗੱਲ ਹੀ ਨਹੀਂ ਕਰ ਰਹੇ।
ਮਤਲਬ ਉਹਦਾ ਕਿਸੇ ਨੇ ਕੰਪੇਨਿੰਗ ਵੀ ਨਹੀਂ ਕੀਤੀ ਉਹਨਾਂ ਦੀ, ਚੋਣ ਪ੍ਰਚਾਰ 'ਚ ਬੌੜੇ ਹੀ ਨਹੀਂ ਬੰਦੇ ਉਹ।
ਹਾਂਜੀ, ਹਾਂ ਬਿਲਕੁਲ, ਇਸ ਹਾਂ ਇਸ ਕਰਕੇ ਸਾਨੂੰ ਤਾਂ ਤੁਸੀਂ ਤਾਂ ਕਹੋ ਵੀ ਜੇ ਅਸੀਂ ਕਿਹਾ ਅਸੀਂ ਤੇ ਕੋਈ ਗੱਲ ਨਹੀਂ ਕੀਤੀ, ਠੀਕ ਆ ਭਾਈ, ਜਾਂ ਤਾਂ ਸਾਡਾ ਕੋਈ ਪਬਲਿਕਲੀ ਸਟੇਟਮੈਂਟ ਵਿਖਾ ਦਿਓ, ਅਸੀਂ ਆਪਣਾ ਕੰਮ ਕਰੀ ਜਾਓ ਤੇ ਉਹ ਆਪਣਾ ਕਰੀ ਜਾਓ ਭਾਈ, ਸੰਗਤਾਂ ਆਪੇ ਫੈਸਲਾ ਕਰ ਲੈਣਗੀਆਂ, ਹਨਾ। ਚਾਹੀਦਾ ਵਾ ਬਹੁਤ ਥਾਵਾਂ ਤੇ ਤੁਹਾਨੂੰ ਪਤਾ ਕਹਿਣ ਦੀ ਲੋੜ ਨਹੀਂ ਹੈਗੀ ਵੀ ਪੰਥਕ ਪੰਥਕ ਬੰਦਿਆਂ ਨੇ ਪੰਥਕ ਬੰਦਿਆਂ ਦੇ ਵਿਰੋਧ 'ਚ ਆਪਣੇ ਬੰਦੇ ਖੜੇ ਕੀਤੇ ਆ। ਅਸੀਂ ਤੇ ਇਸੇ ਪਤਾ ਹੀ ਹੈ ਤੁਹਾਨੂੰ ਨਾ, ਸਮਝ ਪੰਥਕ ਬੰਦ ਹਾਂ ਹਾਂ ਪੰਥਕ ਬੰਦਿਆਂ ਨੇ ਪੰਥਕ ਬੰਦੇ ਦੇ ਵਿਰੋਧ 'ਚ ਖੜੇ ਕੀਤੇ।
ਸਹੀ ਆ, ਮੈਂ ਸਮਝ ਗਿਆ ਵੀ ਅੰਮ੍ਰਿਤਸਰ ਤੋਂ ਵੀ ਤਰਨ ਤਾਰਨ ਦੀ ਆਪਾਂ ਐਗਜ਼ਾਮਪਲ ਲੈ ਲੈਂਦੇ ਆ।
ਅਸੀਂ ਤੇ ਇਸ ਗੱਲ ਹੀ ਕਰਦੇ ਹਾਂ ਕਿਉਂਕਿ ਸਾਡਾ ਕੰਮ ਆ ਜੀ ਗੁਰਮਤਿ ਦੀ ਗੱਲ ਕਰਨੀ।
ਹਾਂ
ਅਸੀਂ ਸਾਨੂੰ ਕਈ ਵਾਰੀ ਇਹਨਾਂ ਕੰਮਾਂ 'ਚ ਘਸੀਟ ਲੈਂਦੇ ਆ। ਮੈਂ ਕਿਹਾ ਭਰਾਵਾ ਅਸੀਂ ਕੋਈ ਪੋਲੀਟੀਕਲ ਬੰਦੇ ਥੋੜ੍ਹਾ ਹੈਗੇ ਆ, ਸਾਡੇ ਮੂੰਹ 'ਚੋਂ ਤੁਸੀਂ ਸਟੇਟਮੈਂਟਾਂ ਦਵਾਓ, ਤੁਸੀਂ ਆਪਣਾ ਕੰਮ ਕਰੀ ਜਾਓ, ਸਾਨੂੰ ਆਪਣਾ।
ਹਾਂ ਨਹੀਂ ਆ ਤੁਸੀਂ ਗੱਲ ਬਿਲਕੁਲ ਸਹੀ ਕੀਤੀ ਆ।
ਹਾਂਜੀ ਹਾਂ ਬਿਲਕੁਲ।
ਇਹ ਜਿਹੜੀ ਤੁਸੀਂ
ਹੋ ਸਕਦਾ ਮੈਂ ਕਹਿੰਦਾ ਅਸੀਂ ਤੇ ਅਸੀਂ ਹੋ ਸਕਦਾ ਇਹਨਾਂ ਨਾਲੋਂ ਵੱਧ ਅਸੀਂ ਹਮਦਰਦੀ ਰੱਖਦੇ ਹਾਂ ਤੇ ਆਪ ਕਈ ਵਾਰੀ ਹੁੰਦਾ ਵੀ ਯਾਰ ਉਹਦੇ ਵਿਆਹ ਹੋਏ ਨੂੰ ਅਜੇ ਇੰਨਾ ਟਾਈਮ ਨਹੀਂ ਹੋਇਆ ਤੇ ਉਹ ਉੱਥੇ ਬੈਠਾ ਪਰਿਵਾਰ ਪਿੱਛੇ ਆ, ਮਾਂ ਬਾਪ ਜਦੋਂ ਅਸੀਂ ਥਾਵਾਂ ਥਾਵਾਂ ਤੇ ਜਾਂਦਿਆਂ ਵਹਿੰਦੇ ਸੀ।
ਹੂੰ
ਪਰ ਪਰ ਦੁੱਖ ਤੇ ਇਸ ਗੱਲ ਦਾ ਸੀ ਵੀ ਜਿਹੜੇ ਜਿਹੜੇ ਉਸ ਵਕਤ ਸਭ ਤੋਂ ਵੱਧ ਦਮਗਜੇ ਮਾਰਦੇ ਸੀ, ਮੁੜ ਕੇ ਕਿਤੇ ਲੱਭੇ ਹੀ ਪਹੁੰਚੇ।
ਧਰਨੇ 'ਚ ਪਹੁੰਚੇ ਕੋਈ ਬੰਦਾ ਨਹੀਂ, ਪ੍ਰਚਾਰ 'ਚ ਨਹੀਂ ਪਹੁੰਚੇ।
ਹਾਂਜੀ ਹਾਂਜੀ ਬਾਅਦ ਚ ਉਹਨਾਂ ਨੇ ਵੇਖੋ ਜੇ ਉਹਨਾਂ ਦੀਆਂ ਉਮੀਦਾਂ ਤੇ ਫੇਰ ਨਾ ਖਰੇ ਉਤਰੇ ਮੰਨ ਲਓ ਇਹ, ਤੇ ਉਹਨਾਂ ਦੇ ਤੁਸੀਂ ਹੁਣ ਵੀਡੀਓ ਵੇਖ ਲਓ ਤੇ ਬਾਅਦ ਚ ਵੀਡੀਓ ਵੇਖੋ ਵੀ ਇਹ ਉਹਨਾਂ ਨੂੰ ਕਿਹੜੇ ਨਾਮ ਦਿੰਦੇ ਸ਼ਬਦਾਂ ਨਾਲ।
ਹੂੰ ਹੂੰ
ਮਤਲਬ ਜੇ ਜੇ ਉਹਨਾਂ ਦੀਆਂ ਉਮੀਦਾਂ ਤੇ ਨਾ ਖਰੇ ਉਤਰੇ ਤੇ ਫੇਰ ਵੇਖੋ ਕੀ ਬਣਦਾ।
ਹੂੰ
ਜਿਵੇਂ ਹੁਣ ਮੰਨ ਲਓ ਭਾਈ ਬੇਅੰਤ ਸਿੰਘ ਦੇ ਬੇਟੇ Bhai Sarabjit Singh ਦੇ ਪਿੱਛੇ ਸਟੇਟਮੈਂਟ ਦਿੱਤੀ ਵੀ ਅਸੀਂ ਤਾਂ ਸੰਵਿਧਾਨ ਦੇ ਦਾਇਰੇ 'ਚ ਰਹਿ ਕੇ ਗੱਲ ਕਰਨੀ ਹੈ ਨਾ, ਠੀਕ ਆ, ਥੱਲੇ ਥੱਲੇ ਚੱਲ ਪਿਆ ਸੀ, ਵੇਖਿਆ ਇਹ ਵੀ ਉਹ ਨਿਕਲਿਆ ਜੀ।
ਹਾਂ ਹਾਂ ਵੇਖ ਗਿਆ ਵੇਖ ਗਿਆ
ਅੱਛਾ ਯਾਰ ਕਮਾਲ, ਜੇ ਤੁਹਾਡੀ ਕਸਵੱਟੀ ਤੇ ਖਰਾ ਉਤਰੂ ਫੇਰ ਬੰਦਾ ਸਹੀ ਆ, ਜੇ ਤੁਹਾਡੀ ਕਸਵੱਟੀ ਤੇ ਖਰਾ ਨਹੀਂ ਉਤਰਦਾ ਫੇਰ ਬੰਦਾ ਕੌਮ ਦਾ ਗਦਾਰ ਹੋ ਗਿਆ ਨਾ।
ਬਿਲਕੁਲ। ਯਾ ਆਪੇ
ਮਤਲਬ ਸਾਡਾ ਹਰ ਬੰਦੇ ਨੇ ਤੇ ਆਪਣਾ ਸੱਚ ਦਾ ਵੱਖਰਾ ਮਾਪਦੰਡ ਰੱਖਿਆ ਹੋਇਆ।
ਸਾਂਚਾ ਬਣਾਇਆ ਵੀ ਉਹ।
ਜੇ ਇਹ 'ਚ ਫਿੱਟ ਬਹਿ ਗਿਆ ਤਾਂ ਪੰਥਕ ਆ, ਨਹੀਂ ਬਹਿ ਗਿਆ ਤੇ ਉਹ ਤੋਂ ਬਾਹਰ ਵਾ। ਕਈ ਵੀ ਤੇ ਇਦਾਂ ਕਹਿਣ ਲੱਗ ਜੇ ਤੁਹਾਡੇ ਆਗੂ ਦੀ ਹਾਂ ਚ ਹਾਂ ਮਿਲਾਤੀ ਤੇ ਫਿਰ ਅਸੀਂ ਪੰਥਕ ਵਾ, ਨਹੀਂ ਤੇ ਇਦਾਂ ਦੀਆਂ ਕਹਿੰਦੇ ਪੱਗਾਂ ਲਾ ਦੋ ਤੁਸੀਂ।
ਹੂੰ
ਯਾਰ ਪੱਗਾਂ ਤੁਹਾਡੇ ਆਗੂ ਥੋੜ੍ਹਾ ਦਿੱਤੀਆਂ ਸਾਨੂੰ, ਤੇ ਤੁਹਾਡੇ ਆਗੂ ਨੇ ਸਾਨੂੰ ਸਿੱਖੀ ਦਿੱਤੀ, ਤੁਹਾਡੇ ਆਗੂ ਨੇ ਸਾਨੂੰ ਕਕਾਰ ਤੇ ਵੀ ਤੁਹਾਡੇ ਆਗੂ ਦੇ ਕਹਿਣ ਤੇ ਅਸੀਂ ਲਾ ਦਾਂਗੇ।
ਬਿਲਕੁਲ। ਮੈਂ ਤੁਹਾਨੂੰ ਦੱਸਦਾ ਵੀ ਪਿੱਛੇ ਜੇ ਸ਼ਾਇਦ ਤੁਸੀਂ ਨਹੀਂ ਸੁਣੇ ਨੇ, ਇੱਕ ਬਹੁਤ ਵੱਡੇ ਕਵੀਸ਼ਰ ਨੇ ਜਿਨ੍ਹਾਂ ਨੂੰ ਬੜਾ ਕਿਤੇ ਉਹ ਵੀਰ amritpal Singh ਦੇ ਪਿੱਛੇ ਜੇ ਉਹਨੇ ਬਿਆਨ ਦਿੱਤਾ।
ਹਾਂਜੀ ਹਾਂਜੀ
ਹੁਣ ਦੱਸੋ ਵੀ ਇਹ ਉਹੋ ਹੀ ਬੰਦੇ ਸੀਗੇ ਜਿਹੜੇ ਉਦੋਂ ਸ਼ਾਇਦ ਇਹਨਾਂ ਨੇ ਚੱਕਿਆ ਜਾਂ ਕਿਹੜੇ ਹਿਸਾਬ ਨਾਲ ਵੀ ਇਹਦੇ ਖਿਲਾਫ ਬੋਲਦੇ, ਉਹਦੇ ਖਿਲਾਫ ਬੋਲਦੇ।
ਹਾਂਜੀ ਹਾਂਜੀ
ਹਾਲੇ ਕਿ ਮੁੰਡਾ ਪੜ੍ਹਿਆ ਲਿਖਿਆ ਵਾ, ਚਲੋ ਉਹਨੂੰ ਮੌਕਾ ਮਿਲੂਗਾ ਗਾਂਹ ਆਪਣੇ ਹਿਸਾਬ ਨਾਲ ਸਮਝ ਵੀ ਹੁੰਦੀ ਹੈ ਨਾ, ਛੋਟੀ ਵੀ ਉਮਰ ਆ ਵੀ ਬੰਦਾ ਹੌਲੀ ਹੌਲੀ ਸਿੱਖਦਾ ਵਾ।
ਹਾਂਜੀ ਹਾਂ ਬਿਲਕੁਲ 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 ਹਾਂ ਹੋ ਸਕਦਾ ਬਾਹਰ ਆਣ ਕੇ ਉਹਦੇ ਵਿਚਾਰ ਮੈਂ ਕਹਿੰਦਾ ਉਹਦਾ ਵਿਚਾਰ ਬਿਲਕੁਲ ਇਹਨਾਂ ਨਾਲੋਂ ਡਿਫਰੈਂਟ ਹੋ ਜਾਣਾ।
ਚਲੋ ਇਲੈਕਸ਼ਨ ਵਧੀਆ ਵਧੀਆ ਹਾਂ
ਤੇ ਵੇਖੋ ਫਿਰ ਇਹਨਾਂ ਬੰਦਿਆਂ ਦੀ ਵੀਡੀਓ ਸਾਂਭ ਕੇ ਰੱਖਿਓ, ਇਹਨਾਂ ਨੇ ਮੁੜ ਕੇ ਉਹਨੂੰ ਕਹਿਣਾ ਜੀ ਇਹ ਤੇ ਸਰਕਾਰੀ ਹੋ ਗਿਆ।
ਨਹੀਂ ਤੇ ਉਹ ਪਰ ਗੱਲ ਏਦਾਂ ਵੀ ਜਿਹੜੇ ਇਹ ਬੋਲਣਗੇ ਨਾ, ਜਿੱਦਾਂ ਤੁਸੀਂ ਤੇ ਲੋਕਾਂ 'ਚ ਆ ਰਹੀ ਹੈ ਜਾਗਰੂਕਤਾ, ਆਪੇ ਲੋਕਾਂ ਨੇ ਫਿਰ ਮੂੰਹ ਨਹੀਂ ਲਾਉਣਾ, ਆਪੇ ਲੋਕੀ ਉਹਦੇ ਨਾਲ ਤੁਰ ਜਾਣਗੇ।
ਹਾਂਜੀ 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 ਹਾਂਜੀ।
ਤੇ ਹਾਂਜੀ।